ਆਓ ਇੱਕ ਪਲ ਲਈ ਰੁਕੀਏ, ਆਪਣੀ ਜਾਗਰੂਕਤਾ, ਆਪਣੇ ਵਿਚਾਰਾਂ, ਆਪਣੀਆਂ ਯਾਦਾਂ ਬਾਰੇ ਸੋਚੀਏ। ਇਹ ਸਭ ਕੁਝ ਕਿੰਨਾ ਆਪਣਾ ਤੇ ਕਿੰਨਾ ਨਿੱਜੀ ਲੱਗਦਾ ਹੈ, ਹੈ ਨਾ? ਪਰ ਕੀ ਹੋਵੇ ਜੇ ਸਾਡਾ ਮਨ ਸਿਰਫ ਸਾਡਾ ਹੈ ਹੀ ਨਹੀਂ? ਕੀ ਹੋਵੇ ਜੇ ਇਹ ਇੱਕ ਸ਼ੀਸ਼ਾ ਹੋਵੇ ਜਿਹੜਾ ਕਿਸੇ ਬਹੁਤ ਵੱਡੀ ਪੂਰੀ ਕਾਇਨਾਤ ਵਿੱਚ ਫੈਲੀ ਹੋਈ ਚੀਜ਼ ਨੂੰ ਵਿਖਾ ਰਿਹਾ ਹੋਵੇ?
ਵੈਲ, ਇਹੀ ਤਾਂ ਉਹ ਵੱਡਾ ਸਵਾਲ ਹੈ ਜਿਸ ਨੇ ਸਦੀਆਂ ਤੋਂ ਵੱਡੇ-ਵੱਡੇ ਫਿਲਾਸਫਰਾਂ ਤੇ ਵਿਗਿਆਨੀਆਂ ਨੂੰ ਉਲਝਾ ਕੇ ਰੱਖਿਆ ਹੋਇਆ ਹੈ। ਆਖਿਰ ਸਾਡੇ ਅੰਦਰ ਇਹ ਮੈਂ ਹੋਣ ਦਾ ਅਹਿਸਾਸ, ਇਹ ਤਜਰਬਾ ਆਉਂਦਾ ਕਿੱਥੋਂ ਹੈ? ਚਲੋ, ਅੱਜ ਇਸੇ ਰਹੱਸ ਦੀਆਂ ਤਹੀਆਂ ਨੂੰ ਫਰੋਲਣ ਦੀ ਕੋਸ਼ਿਸ਼ ਕਰਦੇ ਹਾਂ।
ਦੇਖੋ, ਵਿਗਿਆਨ ਇਹ ਤਾਂ ਦੱਸ ਸਕਦਾ ਹੈ ਕਿ ਦਿਮਾਗ ਦੇ ਕਿਹੜੇ ਹਿੱਸੇ ਕੰਮ ਕਰ ਰਹੇ ਨੇ, ਕਿਹੜੀਆਂ ਤਾਰਾਂ ਜੁੜ ਰਹੀਆਂ ਨੇ, ਪਰ ਉਹ ਅਸਲ ਅਹਿਸਾਸ ਨੂੰ ਨਹੀਂ ਮਾਪ ਸਕਦਾ। ਮਤਲਬ ਕਿ ਗੁਲਾਬ ਦੇ ਫੁੱਲ ਨੂੰ ਦੇਖ ਕੇ ਜਿਹੜੀ ਖੁਸ਼ੀ ਹੁੰਦੀ ਹੈ, ਉਸ ਅਹਿਸਾਸ ਨੂੰ। ਇਸੇ ਨੂੰ ਤਾਂ ਚੇਤਨਾ ਦੀ ਔਖੀ ਸਮੱਸਿਆ ਕਿਹਾ ਜਾਂਦਾ ਹੈ ਤੇ ਇਹੀ ਉਹ ਰਹੱਸ ਹੈ ਜਿਸ ਬਾਰੇ ਅੱਜ ਆਪਾਂ ਗੱਲ ਕਰਾਂਗੇ।
ਤਾਂ ਇਸ ਸਫ਼ਰ ਨੂੰ ਸਮਝਣ ਲਈ ਆਪਾਂ ਇੱਕ ਬਹੁਤ ਹੀ ਦਿਲਚਸਪ ਵਿਚਾਰ, ਇੱਕ ਰੂਪਕ ਦੀ ਵਰਤੋਂ ਕਰਾਂਗੇ। ਇਹ ਵਿਚਾਰ ਕਿ ਸਾਡਾ ਮਨ ਚੇਤਨਾ ਦਾ ਸੋਮਾ ਨਹੀਂ, ਸਗੋਂ ਇੱਕ ਸਾਧਨ ਹੈ, ਇੱਕ ਸ਼ੀਸ਼ੇ ਵਾਂਗ।
ਇਹ ਵਿਚਾਰ ਉਸ ਆਮ ਸੋਚ ਨੂੰ ਸਿੱਧੀ ਚੁਣੌਤੀ ਦਿੰਦਾ ਹੈ ਕਿ ਸਾਡੀ ਚੇਤਨਾ, ਸਾਡੀ ਜਾਗਰੂਕਤਾ ਪੂਰੀ ਤਰ੍ਹਾਂ ਸਾਡੇ ਦਿਮਾਗ ਦੇ ਅੰਦਰ ਹੀ ਬਣਦੀ ਹੈ। ਇਹ ਸਾਨੂੰ ਸੋਚਣ ਤੇ ਮਜਬੂਰ ਕਰਦਾ ਹੈ ਕਿ ਸ਼ਾਇਦ ਕਹਾਣੀ ਇਸ ਤੋਂ ਕਿਤੇ ਜ਼ਿਆਦਾ ਵੱਡੀ ਹੈ।
ਤੇ ਫੇਰ ਆਉਂਦਾ ਹੈ ਇਸ ਰੂਪਕ ਦਾ ਦੂਜਾ ਤੇ ਸ਼ਾਇਦ ਸਭ ਤੋਂ ਜ਼ਰੂਰੀ ਹਿੱਸਾ। ਇਹ ਵਿਚਾਰ ਸਾਡੇ ਮਨ ਨੂੰ ਇੱਕ ਸ਼ੀਸ਼ੇ ਵਾਂਗ ਪੇਸ਼ ਕਰਦਾ ਹੈ, ਇੱਕ ਅਜਿਹਾ ਸ਼ੀਸ਼ਾ ਜਿਹੜਾ ਇੱਕ ਬਹੁਤ ਵੱਡੀ ਵਿਸ਼ਵ ਵਿਆਪੀ ਚੇਤਨਾ ਦੀ ਰੌਸ਼ਨੀ ਨੂੰ ਆਪਣੇ ਅੰਦਰ ਦਰਸਾਉਂਦਾ ਹੈ।
ਇਸ ਨੂੰ ਇਸ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਜਿਵੇਂ ਇੱਕ ਬਹੁਤ ਵੱਡਾ ਸਮੁੰਦਰ ਹੋਵੇ ਤੇ ਸਾਡੀ ਜਾਗਰੂਕਤਾ ਉਸ ਉੱਤੇ ਉੱਠਣ ਵਾਲੀ ਇੱਕ ਛੋਟੀ ਜਿਹੀ ਲਹਿਰ ਹੋਵੇ। ਹੁਣ ਦੇਖਣ ਨੂੰ ਲਹਿਰ ਵੱਖਰੀ ਲੱਗਦੀ ਹੈ, ਪਰ ਉਹ ਬਣੀ ਤਾਂ ਸਮੁੰਦਰ ਤੋਂ ਹੀ ਹੈ ਤੇ ਹੈ ਵੀ ਉਸੇ ਦਾ ਹਿੱਸਾ। ਅੱਛਾ, ਜੇਕਰ ਇਹ ਗੱਲ ਸੱਚ ਹੈ ਤਾਂ ਕੀ ਇਸ ਤੇ ਕੋਈ ਸਬੂਤ ਸਾਨੂੰ ਆਸ-ਪਾਸ ਦੀ ਦੁਨੀਆ ਵਿੱਚ ਵੀ ਮਿਲਦੇ ਨੇ? ਚਲੋ, ਕੁਝ ਅਜਿਹੀਆਂ ਘਟਨਾਵਾਂ ਤੇ ਨਜ਼ਰ ਮਾਰਦੇ ਹਾਂ ਜੋ ਇਸ਼ਾਰਾ ਕਰਦੀਆਂ ਹਨ ਕਿ ਚੇਤਨਾ ਸ਼ਾਇਦ ਪੂਰੀ ਤਰ੍ਹਾਂ ਨਿੱਜੀ ਚੀਜ਼ ਨਾ ਹੋਵੇ।
ਤੁਸੀਂ ਦੇਖਿਆ ਹੋਣਾ, ਕਈ ਵਾਰ ਬਹੁਤ ਸਾਰੇ ਲੋਕਾਂ ਨੂੰ ਇੱਕੋ ਸਮੇਂ ਇੱਕੋ ਜਿਹਾ ਖਿਆਲ ਆਉਂਦਾ ਹੈ, ਜਾਂ ਜਦੋਂ ਅਸੀਂ ਕਿਸੇ ਹੋਰ ਦਾ ਦਰਦ ਇੰਨੀ ਡੂੰਘਾਈ ਨਾਲ ਮਹਿਸੂਸ ਕਰਦੇ ਹਾਂ ਜਿਵੇਂ ਉਹ ਸਾਡਾ ਆਪਣਾ ਹੋਵੇ। ਤੇ ਸਭ ਤੋਂ ਵਧੀਆ ਉਦਾਹਰਣ ਹੈ ਪੰਛੀਆਂ ਦੇ ਝੁੰਡ ਦੀ। ਉਹ ਹਜ਼ਾਰਾਂ ਦੀ ਗਿਣਤੀ 'ਚ ਬਿਨਾਂ ਟਕਰਾਏ ਇੱਕੋ ਤਾਲ 'ਚ ਉੱਡਦੇ ਨੇ, ਜਿਵੇਂ ਕੋਈ ਇੱਕ ਹੀ ਮਨ ਉਹਨਾਂ ਨੂੰ ਚਲਾ ਰਿਹਾ ਹੋਵੇ। ਇਹ ਸਭ ਕੁਝ ਇੱਕ ਸਾਂਝੀ ਜਾਗਰੂਕਤਾ ਵੱਲ ਹੀ ਤਾਂ ਇਸ਼ਾਰਾ ਕਰਦਾ ਹੈ।
ਇਸ ਫਲਸਫੇ ਮੁਤਾਬਿਕ ਫਿਰ ਅਸੀਂ ਅਸਲੀਅਤ ਨੂੰ ਕਿਵੇਂ ਦੇਖਦੇ ਹਾਂ? ਇਹ ਸਾਰੀ ਗੱਲ ਇਸ ਤੇ ਨਿਰਭਰ ਕਰਦੀ ਹੈ ਕਿ ਸਾਡਾ ਸ਼ੀਸ਼ਾ, ਯਾਨੀ ਸਾਡਾ ਮਨ, ਕਿੰਨਾ ਕੁ ਸਾਫ਼ ਜਾਂ ਧੁੰਦਲਾ ਹੈ।
ਜਦੋਂ ਮਨ ਦਾ ਸ਼ੀਸ਼ਾ ਸਾਡੇ ਹੰਕਾਰ, ਡਰ ਤੇ ਫਾਲਤੂ ਦੇ ਵਿਚਾਰਾਂ ਨਾਲ ਧੁੰਦਲਾ ਹੋ ਜਾਂਦਾ ਹੈ, ਤਾਂ ਅਸਲੀਅਤ ਦਾ ਅਕਸ ਵੀ ਵਿਗੜਿਆ ਹੋਇਆ ਦਿਸਦਾ ਹੈ। ਸਾਨੂੰ ਵੱਖਰਾਪਣ ਤੇ ਦੁੱਖ ਮਹਿਸੂਸ ਹੁੰਦਾ ਹੈ। ਪਰ ਜਦੋਂ ਉਹੀ ਮਨ ਸ਼ਾਂਤ ਤੇ ਟਿਕਿਆ ਹੁੰਦਾ ਹੈ, ਬਿਲਕੁਲ ਇੱਕ ਸਾਫ਼ ਸ਼ੀਸ਼ੇ ਵਾਂਗ, ਤਾਂ ਉਹ ਸੱਚਾਈ ਨੂੰ ਬਿਨਾਂ ਕਿਸੇ ਮਿਲਾਵਟ ਦੇ ਦਰਸਾਉਂਦਾ ਹੈ, ਜਿਸ ਨਾਲ ਏਕਤਾ ਤੇ ਸ਼ਾਂਤੀ ਦਾ ਅਨੁਭਵ ਹੁੰਦਾ ਹੈ।
ਤਾਂ ਸਵਾਲ ਇਹ ਹੈ ਕਿ ਇਸ ਸ਼ੀਸ਼ੇ ਨੂੰ ਸਾਫ਼ ਕਿਵੇਂ ਕੀਤਾ ਜਾਵੇ? ਧਿਆਨ ਯਾਨੀ ਮੈਡੀਟੇਸ਼ਨ ਜਾਂ ਡੂੰਘਾ ਚਿੰਤਨ, ਇਹ ਅਭਿਆਸ ਇਸ ਸ਼ੀਸ਼ੇ ਨੂੰ ਪਾਲਿਸ਼ ਕਰਨ ਵਾਂਗ ਹਨ। ਇਹ ਮਨ ਦੀ ਧੁੰਦ ਨੂੰ ਹਟਾਉਂਦੇ ਹਨ ਤਾਂ ਕਿ ਇੱਕ ਸਾਫ਼ ਤੇ ਸੱਚਾ ਅਕਸ ਸਾਹਮਣੇ ਆ ਸਕੇ।
ਚਲੋ ਹੁਣ ਆਪਾਂ ਇਸ ਦਾਰਸ਼ਨਿਕ ਸਫ਼ਰ ਦੀ ਆਖਰੀ ਮੰਜ਼ਿਲ ਵੱਲ ਵਧਦੇ ਹਾਂ, ਜਿੱਥੇ ਨਿੱਜੀ ਤੇ ਵਿਸ਼ਵ ਵਿਆਪੀ ਵਿਚਕਾਰ ਦੀਆਂ ਸਾਰੀਆਂ ਦੀਵਾਰਾਂ ਢਹਿ ਜਾਂਦੀਆਂ ਹਨ।
ਇਸ ਦਾ ਮਤਲਬ ਬਹੁਤ ਗਹਿਰਾ ਹੈ। ਇੱਕ ਸਾਫ਼ ਮਨ ਸਿਰਫ ਸੱਚਾਈ ਨੂੰ ਦੇਖਦਾ ਨਹੀਂ, ਬਲਕਿ ਉਹ ਇਹ ਮਹਿਸੂਸ ਕਰਦਾ ਹੈ ਕਿ ਉਹ ਉਸ ਸੱਚਾਈ ਦਾ ਹੀ ਹਿੱਸਾ ਹੈ। ਸ਼ੀਸ਼ੇ ਵਿੱਚ ਦਿਸਣ ਵਾਲਾ ਅਕਸ ਤੇ ਰੋਸ਼ਨੀ ਦਾ ਸੋਮਾ ਦੋਵੇਂ ਅਸਲ ਵਿੱਚ ਇੱਕ ਹੀ ਹਨ, ਕੋਈ ਫਰਕ ਨਹੀਂ।
ਇਹ ਸਾਰੀ ਗੱਲਬਾਤ ਦਾ ਸਿਖਰ ਹੈ। ਮਤਲਬ ਕਿ ਸਾਡਾ ਨਿੱਜੀ ਸਵੈ, ਸਾਡਾ ਮੈਂ ਤੇ ਇਹ ਪੂਰਾ ਬ੍ਰਹਮੰਡ ਅਸਲ ਵਿੱਚ ਇੱਕ ਦੂਜੇ ਨਾਲ ਜੁੜੇ ਹੋਏ ਹਨ, ਇੱਕੋ ਹੀ ਤੱਤ ਤੋਂ ਬਣੇ ਹੋਏ। ਯਾਦ ਹੈ ਲਹਿਰ ਵਾਲੀ ਉਦਾਹਰਣ? ਲਹਿਰ ਸਮੁੰਦਰ ਤੋਂ ਵੱਖਰੀ ਨਹੀਂ ਹੁੰਦੀ, ਉਹ ਸਮੁੰਦਰ ਹੀ ਹੈ, ਬਸ ਇੱਕ ਖਾਸ ਰੂਪ ਵਿੱਚ। ਠੀਕ ਉਸੇ ਤਰ੍ਹਾਂ ਅਸੀਂ ਬ੍ਰਹਮੰਡ ਹਾਂ, ਜੋ ਇੱਕ ਪਲ ਲਈ ਆਪਣੇ ਆਪ ਨੂੰ ਅਨੁਭਵ ਕਰ ਰਿਹਾ ਹੈ।
ਤੇ ਇਹ ਸਫ਼ਰ ਸਾਨੂੰ ਇਸ ਆਖਰੀ ਸਵਾਲ ਤੇ ਲਿਆ ਕੇ ਛੱਡ ਦਿੰਦਾ ਹੈ। ਜਦੋਂ ਅਸੀਂ ਆਪਣੇ ਮਨ ਦੇ ਸ਼ੀਸ਼ੇ ਵਿੱਚ ਦੇਖਦੇ ਹਾਂ ਤਾਂ ਸਾਨੂੰ ਕੀ ਦਿਸਦਾ ਹੈ? ਇੱਕ ਵੱਖਰੀ ਹਸਤੀ ਜਾਂ ਇੱਕ ਵਿਸ਼ਾਲ ਜੁੜੀ ਹੋਈ ਅਸਲੀਅਤ ਦਾ ਹੀ ਇੱਕ ਅਕਸ? ਇਸ ਬਾਰੇ ਜ਼ਰੂਰ ਸੋਚਣਾ।